ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Khanna ਦੇ ਮਲੌਦ ਨੇੜੇ ਭਿਆਨਕ ਸੜਕ ਹਾਦਸਾ ਹੋਣ ਦਾ ਸਮਾਚਾਰ ਹੈ। ਇਸ ਹਾਦਸੇ ਵਿੱਚ ਦੋ ਨੌਜਵਾਨਾਂ ਦੀ ਮੌਕੇ ਉੱਤੇ ਹੀ ਮੌਤ ਹੋ ਗਈ। ਬੱਸ ਅਤੇ ਮੋਟਰਸਾਈਕਲ ਵਿਚਕਾਰ ਇਹ ਹਾਦਸਾ ਹੋਇਆ। ਮੋਟਰਸਾਈਕਲ ਸਵਾਰ ਦੋਵੇਂ ਨੌਜਵਾਨਾਂ ਦੀ ਮੌਕੇ ਉੱਤੇ ਹੀ ਮੌਤ ਹੋ ਗਈ, ਜਦਕਿ ਬੱਸ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਦੱਸ ਦਈਏ ਕਿ ਇਹ ਹਾਦਸਾ Khanna ਨੇੜਲੇ ਮਲੌਦ ਵਿੱਚ ਵਾਪਰਿਆ। ਰਿਮਟ ਯੂਨੀਵਰਸਿਟੀ ਦੀ ਬੱਸ ਨੇ ਦੋ ਬਾਈਕ ਸਵਾਰਾਂ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਦੋਵੇਂ ਨੌਜਵਾਨਾਂ ਦੀ ਮੌਕੇ ਉੱਤੇ ਹੀ ਮੌਤ ਹੋ ਗਈ। ਹਾਦਸੇ ਤੋਂ ਬਾਅਦ ਬ- ਬੱਸ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਬੱਸ ਵਿੱਚ ਪੈਂਤੀ ਚਾਲੀ ਵਿਦਿਆਰਥੀ ਵੀ ਮੌ- ਮੌਜੂਦ ਸਨ। ਦੱਸਿਆ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰ ਬੱਸ ਦੇ ਕਾਰਨ ਇਹ ਹਾਦਸਾ ਵਾਪਰਿਆ। ਸਤਾਈ ਅਤੇ ਇਕੱਤੀ ਸਾਲਾਂ ਦੇ ਨੌਜਵਾਨ ਮਲੌਦ ਦੇ ਰਹਿਣ ਵਾਲੇ ਨੇ ਅਤੇ ਮੋਟਰਸਾਈਕਲ ਉੱਤੇ ਘਰੋਂ ਕੰਮ ਵਾਸਤੇ ਜਾ ਰਹੇ ਸਨ ਤੇ ਰਸਤੇ ਵਿੱਚ ਬੱਸ ਦੇ ਨਾਲ ਇਹਨਾਂ ਦੀ ਟੱਕਰ ਹੋ ਗਈ ਤੇ ਮੌਕੇ ਤੇ ਹੀ ਦੋਵਾਂ ਨੇ ਦਮ ਤੋੜ ਦਿੱਤਾ। ਮ੍ਰਿਤਕਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਇਹ ਹਾਦਸਾ ਬੱਸ ਡਰਾਈਵਰ ਦੀ ਲਾਪਰਵਾਹੀ ਦੇ ਕਾਰਨ ਵਾਪਰਿਆ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਹੁਣ ਇਹਨਾਂ ਗਰੀਬ ਪਰਿਵਾਰਾਂ ਨੂੰ ਬਣਦੀ ਮਦਦ ਦਿਵਾਈ ਜਾਵੇ। ਉੱਥੇ ਹੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦੋਵਾਂ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ ਤੇ ਹੁਣ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਦੀਪਕ ਗੋਇਲ ਹੈ ਜੀ, ਮੈਂ ਮਲੌਦ ਤੋਂ ਕਾਉਂਸਲਰ ਹਾਂ।
ਲੇਕਿਨ ਜੀ, ਜਿਹੜੀ ਡੈਥ ਹੋਈ ਹੈ, ਕਿੱਦਾਂ ਹੋਈ ਹੈ?
ਮਾਰਨਿੰਗ 'ਚ ਐਕਸੀਡੈਂਟ ਹੋਇਆ ਜੀ। ਉਹਨਾਂ ਦੇ ਕੰਮ ਤੇ ਚੱਲੇ ਸੀਗੇ, ਬੂਟਾਂ ਵਾਲੀ ਫੈਕਟਰੀ 'ਚ ਮਲੇਰਕੋਟਲੇ ਕੰਮ ਕਰਦੇ ਸੀਗੇ। ਉੱਥੇ ਰਸਤੇ 'ਚ ਜਾਂਦਿਆਂ ਦੀ ਇਹਨਾਂ ਦਾ ਐਕਸੀਡੈਂਟ ਹੋਇਆ, ਉਹਦੇ ਨਾਲ ਡੈਥ ਹੋਈ ਆ ਦੋਨੋਂ ਦੋਨਾਂ ਦੀ ਐਟ ਅ ਟਾਈਮ he death ਹੋ ਗਈ ਸੀਗੀ ਐਕਸੀਡੈਂਟ।
ਕਿੱਦਾਂ ਗਲਤੀ ਕਿਹਦੀ ਲੱਗਦੀ ਹੈ, ਕੀ ਕਰ
ਗਲਤੀ ਹੁਣ ਤਾਂ ਦੇਖੋ ਬਾਈ ਜੀ, ਨਾ ਤਾਂ ਉੱਥੇ ਕੈਮਰੇ ਨੇ, ਨਾ ਕੁਛ ਹੋਰ। ਇਹ ਤਾਂ ਜਿਵੇਂ ਵੀ ਆ ਜੋ ਦੱਸ ਰਹੇ ਨੇ, ਬੱਸ ਤੇਜ਼ ਸੀਗੀ, ਮੀਂਹ ਪਿਆ ਹੋਇਆ ਸੀਗਾ, ਉਹਨੇ ਕੱਟ ਮਾਰਿਆ, ਇੱਕਦਮ ਸਿੱਧਾ ਵਿੱਚ ਵੱਜੇ।
ਇਹ ਤਾਂ ਦੱਸਿਆ ਜਾਂਦਾ ਵੀ ਕਿ ਡਰਾਈਵਰ ਵੀ ਫਰਾਰ ਹੋ ਗਿਆ, ਜੇ ਮੌਕੇ ਤੇ ਇਹਨੂੰ ਸੰਭਾਲਿਆ ਜਾਂਦਾ ਤਾਂ ਨਹੀਂ ਲੱਗਦਾ ਬੱਸ ਆਈ ਨੂੰ?
ਹਾਂ, ਜੇ ਐਟ ਅ ਟਾਈਮ ਆਪਾਂ ਸਾਂਭ ਵੀ ਲੈਂਦੇ, ਪਰ ਫਿਰ ਵੀ ਇੱਕ ਦੋ ਮਿੰਟ ਬਾਅਦ ਇਹਨਾਂ ਦੀ ਡੈਥ ਹੋ ਗਈ ਸੀ। ਐਟ ਟਾਈਮ ਉੱਥੇ ਹੀ ਹੋ ਗਈ ਸੀ ਡੈਥ।
ਤੇ ਵੈਸੇ ਡਰਾਈਵਰ ਦਾ ਫਰਜ਼ ਨਹੀਂ ਬਣਦਾ ਸੀ?
ਬਿਲਕੁਲ ਬਣਦਾ ਸੀਗਾ ਜੀ। ਰਿਮਟ ਵਾਲਿਆਂ ਦੀ ਬੱਸ ਸੀਗੀ, ਡਰਾਈਵਰ ਇੱਕ ਮਿੰਟ ਉੱਥੇ ਖੜਾ ਨਹੀਂ, ਐਕਸੀਡੈਂਟ ਤੋਂ ਬਾਅਦ ਨਾਲ ਦੀ ਨਾਲ ਉੱਥੋਂ ਭੱਜ ਗਿਆ।
ਬੱਸ ਦੇ ਵਿੱਚ ਬੱਚੇ ਸਵਾਰ ਸੀ?
ਬੱਸ ਦੇ ਵਿੱਚ ਬੱਚੇ ਸਵਾਰ ਸੀਗੇ ਜੀ, ਨੀਅਰ ਅਬਾਊਟ ਪੈਂਤੀ ਚਾਲੀ ਬੱਚੇ ਸਵਾਰ ਸੀਗੇ ਜੀ ਬੱਸ 'ਚ। ਹਾਂਜੀ, ਇਹ ਬਾਈਕ 'ਤੇ ਸੀਗੇ ਜੀ। ਹਾਂਜੀ। ਮੰਗ ਆਈਂ ਕਰਦੇ ਆ, ਸਾਡੇ ਮਲੌਦ ਐਸ ਐਚ ਓ ਸਾਹਿਬ ਨੇ ਚਰਨਜੀਤ ਜੀ, ਉਹਨਾਂ ਨੇ ਪੂਰਾ ਭਰੋਸਾ ਦਵਾਇਆ ਸਾਨੂੰ ਵੀ ਅਸੀਂ ਇਹਨਾਂ ਦੀ ਜੋ ਬੱਚਿਆਂ ਦੀ ਡੈਥ ਹੋਈ ਆ, ਬਹੁਤ ਇਹਨਾਂ ਦੀ ਪੂਰੀ ਹੈਲਪ ਕਰਾਂਗੇ।
ਕਾਨੂੰਨੀ
ਮਨਦੀਪ ਸਿੰਘ ਹੈ ਜੀ।
ਕੀ ਮੈਟਰ ਹੈ ਜਿਹੜਾ ਐਕਸੀਡੈਂਟ ਹੋਇਆ?
ਸਰ, ਮੈਂ ਪੈੜ ਕੰਮ ਕਰਦਾ, ਆਪਣੇ ਕੋਲ ਫੋਨ ਹੀ ਆਇਆ ਵੀ ਐਕਸੀਡੈਂਟ ਹੋ ਗਿਆ, ਆ ਜਾਓ। ਆ ਕੇ ਸਰ ਮੈਨੂੰ ਸਿੱਧੇ ਹਸਪਤਾਲ 'ਚ ਮਿਲੇ ਨੇ ਸਿਵਲ 'ਚ।
ਕੀ ਲੱਗਦੀ ਸੀ ਕਿੰਨੀ ਡੈਥ ਹੋਈ?
ਇਹ ਬੂਟਾਂ ਵਾਲੀ ਫੈਕਟਰੀ ਲੱਗੇ ਸੀ।
ਤੁਹਾਡੇ ਕੀ ਲੱਗਦਾ?
ਮੇਰੇ ਜੀਜਾ ਜੀ ਲੱਗਦੇ ਸੀ।
ਤੇ ਦੋਨੋਂ ਇਕੱਠੇ ਜਾ ਰਹੇ ਸੀ?
ਹਾਂਜੀ, ਦੋਨੋਂ ਇਕੱਠੇ ਜਾ ਰਹੇ ਸੀ।
ਤੇ ਹੁਣ ਐਕਸੀਡੈਂਟ ਹੋਇਆ ਕਿੱਦਾਂ, ਪਤਾ ਲੱਗਿਆ?
ਸਰ, ਹਾਲੇ ਕੁਛ ਨਹੀਂ ਪਤਾ ਲੱਗਿਆ ਕਿਉਂਕਿ ਔਨ the spot ਮੈਂ ਸਿਰਫ ਹਸਪੀਟਲ ਪਹੁੰਚਿਆ। ਨਹੀਂ ਸਰ, ਹਾਲੇ ਕੋਈ ਕਾਰਨ ਨਹੀਂ ਪਤਾ ਲੱਗਿਆ। ਇਹ ਮੋਟਰਸਾਈਕਲ 'ਤੇ ਸੀ।
ਤੇ ਹੁਣ ਪਿੱਛੇ ਫੈਮਿਲੀ ਚ ਕੌਣ ਸੀ?
ਇੱਕ ਬੱਚੀ ਹੈ ਜੀ, ਬੇਟੀ ਹੈ ਪੰਦਰਾਂ ਸਾਲ ਦੀ ਅਤੇ ਇੱਕ ਬੇਟਾ ਗਿਆਰਾਂ ਸਾਲ ਦਾ, ਅਤੇ ਹੋਰ ਫੈਮਿਲੀ ਵਿੱਚ ਕੋਈ ਨਹੀਂ ਹੈਗਾ।
ਕਮਾਉਣ ਵਾਲਾ ਕੌਣ ਘਰ 'ਚ?
ਕੋਈ ਵੀ ਨਹੀਂ ਰਿਹਾ ਜੀ ਹੁਣ, ਇਹ ਇਕੱਲਾ ਹੀ ਸੀਗਾ ਜੀ।
ਤੇ ਜਿੱਦਾਂ ਹੁਣ ਡਰਾਈਵਰ ਉੱਤੇ ਐਕਸੀਡੈਂਟ ਕਰਕੇ ਆਪ ਭੱਜ ਗਿਆ, ਤੇ ਜੇ ਉਹ ਚੱਕ ਕੇ ਹਸਪੀਟਲ ਤੱਕ ਲੈ ਕੇ ਜਾਂਦੇ ਨੇ, ਬਚਣ ਦੇ ਚਾਂਸਸ
ਹਾਂਜੀ। ਹੋਣੇ ਚਾਹੀਦੇ ਨੇ, ਵੱਧ ਸਕਦੇ ਸੀ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਜੀ ਦੇਖੋ, ਗਰੀਬ ਨੇ ਬਿਲਕੁਲ ਹੀ, ਹੈ ਨਾ, ਉਹਨਾਂ ਦੇ ਬਾਰੇ ਸੋਚਿਆ ਜਾਵੇ ਸਰ, ਜਿੰਨਾ ਹੋ ਸਕੇ ਵੱਧ ਤੋਂ ਵੱਧ ਮਦਦ ਕਰੀ ਜਾਵੇ। ਹੱਥ ਜੋੜ ਕੇ ਬੇਨਤੀ ਓ ਕਰਦੇ ਹਾਂ ਅਸੀਂ, ਕੋਈ ਉਹ ਨਹੀਂ ਕਹਿੰਦੇ ਕਿ ਉਹਨਾਂ ਨੂੰ ਵੀ ਹਾਂ ਅਸੀਂ ਜਾਂ ਬਰਾਬਰ ਕਰ ਰਹੇ ਹਾਂ। ਬੇਨਤੀ ਹੈ ਵੀ ਇਹਨਾਂ ਦੀ ਬਾਂਹ ਫੜੀ ਜਾਵੇ ਬਸ।
ਸੁਰਿੰਦਰਪਾਲ ਸਿੰਘ।
ਕੀ ਮੈਟਰ ਹੈ ਜਿਹੜਾ ਐਕਸੀਡੈਂਟ ਹੋਇਆ?
ਇਹ ਅੱਜ ਸਵੇਰੇ ਅ, ਆਪਣੀ ਜੌਬ ਤੇ ਜਾ ਰਹੇ ਸੀਗੇ, ਮਲੇਰਕੋਟਲੇ ਬੂਟਾਂ ਵਾਲੀ ਫੈਕਟਰੀ ਦੇ ਵਿੱਚ ਜੌਬ ਕਰਦੇ ਨੇ ਦੋਨੋਂ ਬੱਚੇ, ਤੇ ਇਹ ਸੁਬਾਹ ਜਾਣ ਉਧਰੋਂ ਰਿਮਟ ਦੀ ਬੱਸ ਆਈ ਤੇ ਅਚਾਨਕ ਮੀਂਹ ਪੈਂਦਾ ਸੀ, ਤੇਜ਼ ਸੀਗੇ, ਉਹਦੇ ਕੁਦਰਤੀ ਜੋ ਹੋਣਾ ਹੁੰਦਾ, ਭਾਣਾ ਵਰਤਣਾ ਹੁੰਦਾ ਵਰਤਿਆ, ਅਚਾਨਕ ਟੱਕਰ ਲੱਗੀ ਤੇ ਮੌਕੇ ਤੇ ਹੀ ਦੋਨੋਂ ਬੱਚਿਆਂ ਦੀ ਅ, ਸਾਸ ਡੈੱਡ ਹੋ ਗਈ।
ਕਿੰਨੀ ਕਿੰਨੀ ਉਮਰ ਸੀ ਉਹਨਾਂ ਦੀ?
ਤਕਰੀਬਨ ਅ, ਇੱਕ ਤੀਹ ਕੁ ਤੀਹ ਕੁ ਦੇ ਸਾਲ ਤੇ ਇੱਕ ਦੀ ਮੈਨੂੰ ਲੱਗਦਾ ਚਾਲੀ ਚੂਲੀ ਦੇ ਏੜ ਗੇੜ ਬਸ ਅਰਾਊਂਡ।
ਇੱਕ ਦੀ ਤੀਹ ਕੁ ਸਾਲ ਸੀਗੀ ਜੀ।
ਕਿੱਥੇ ਕੰਮ ਕਰਦੇ ਸੀ?
ਇਹ ਮਲੇਰਕੋਟਲੇ ਫੈਕਟਰੀ 'ਚ ਲੱਗੇ, ਬੂਟਾਂ ਵਾਲੀ ਫੈਕਟਰੀ।
ਬੂਟਾਂ ਵਾਲੀ ਫੈਕਟਰੀ,
ਅੱਛਾ, ਵੈਸੇ ਕੰਮ ਤੇ ਜਾ ਰਹੇ ਸੀ?
ਜਾ ਰਹੇ ਸੀ, ਜਾ ਰਹੇ ਸੀ ਜੀ। ਬੱਸ ਨਾਲ ਵੀਰੇ, ਰਿਮਟ ਯੂਨੀਵਰਸਿਟੀ ਬੱਸ ਜੀ।
ਰਿਮਟ ਵਾਲੀ ਬੱਸ ਸੀ,
ਤੇ ਡਰਾਈਵਰ ਮੌਕੇ ਤੇ ਉੱਤੇ ਕੋਈ
ਫਰਾਰ ਹੋ ਗਿਆ।
ਫਰਾਰ ਹੋ ਗਿਆ ਸੀ।
ਕਿੱਦਾਂ ਉਹਨਾਂ ਨੂੰ ਫਿਰ ਸੰਭਾਲਿਆ ਕਿਵੇਂ ਕਿਸੇ ਨੂੰ?
ਹੁਣ ਮਾਰਨਿੰਗ ਟਾਈਮ ਤਾਂ ਜੋ ਪਹਿਲਾਂ ਇੱਧਰਲੀ ਪੁਲਿਸ ਦੀ ਜੋ ਕਾਰਵਾਈ ਆ, ਉਹ ਆਏ ਸੀਗੇ ਮੌਕੇ 'ਤੇ, ਇੱਥੇ ਵੀ ਆਏ ਨੇ ਉਹ, ਇੱਧਰ ਵੀ ਘਰ ਵੀ ਆਏ ਨੇ, ਕਹਿੰਦੇ ਨੇ ਜਿਵੇਂ ਤੁਸੀਂ ਕਹੋਗੇ ਸ- ਅ, ਸਾਡਾ ਉਹਨਾਂ ਦਾ ਸਹਿਯੋਗ ਨਾਲ ਰਹੂਗਾ।
ਤੁਹਾਨੂੰ ਫੈਮਿਲੀ 'ਚ ਕੌਣ ਪਿੱਛੇ ਉਹਨਾਂ ਡਾਕਟਰ ਨੇ
ਇੱਕ ਦੇ ਅ, ਮੈਨੂੰ ਅ, ਬੀਵੀ ਨੇ ਇਹਨਾਂ ਦੇ, ਇੱਕ ਰੋੜੀਆਂ ਵਾਲੇ ਮੁੰਡੇ ਦੇ ਫਾਦਰ ਸਾਹਿਬ ਨੇ, ਮਦਰ ਦੀ ਡੈਥ ਹੋਈ ਹੋਈ ਆ, ਤੇ ਦੂਜੇ ਬੱ- ਮੈਨੂੰ ਲੱਗਦਾ ਉਹਦੇ ਤਾਂ ਬੱਚਾ ਵੀ ਹੋਣ ਵਾਲਾ ਸੀਗਾ, ਤੇ ਬਾਕੀ ਹੋਰ ਤਾਂ ਫੈਮਿਲੀ ਦੇ ਵਿੱਚ ਕੋਈ ਨਹੀਂ।
ਤੇ ਕੀ ਮੰਗ ਕਰਦੇ ਹੋ?
ਮੰਗ ਕਰਦੇ ਆ, ਪਰਿਵਾਰ ਗਰੀਬ ਪਰਿਵਾਰ ਆ, ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕੀਤੀ ਜਾਵੇ, ਸਾਡੀ ਤਾਂ ਇਹੀ ਮੰਗ ਆ। ਬਾਕੀ ਪ੍ਰਧਾਨ ਸਾਹਿਬ ਖੜ੍ਹੇ ਨੇ, ਅਸੀਂ ਇਹਨਾਂ ਨੂੰ ਵੀ ਕਹਿੰਦੇ ਆ ਵੀ ਵੱਧ ਤੋਂ ਵੱਧ ਭਾਈ ਸਹਿਯੋਗ ਦਿਓ। ਬਾਕੀ ਸਾਰੇ ਉਹਦੇ ਭਰਾ, ਦੋਸਤ, ਮਿੱਤਰ ਜੋ ਵੀ ਆ ਸਾਰੇ, ਉਹੀ ਆਪਦੇ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਉਹ ਮਦਦ ਕਰ ਰਹੇ ਨੇ। ਹੁਣ ਜਦੋਂ ਹੋ ਚੁੱਕਿਆ ਤਾਂ ਅਸੀਂ ਸਕੂਲ ਅ, ਯੂਨੀਵਰਸਿਟੀ ਵਾਲਿਆਂ ਨੂੰ ਵੀ ਇਹੀ ਮੰਗ ਕਰਦੇ ਹਾਂ ਵੀ ਹੱਥ ਬੰਨ੍ਹ ਕੇ ਬੇਨਤੀ ਹੋਈ ਆ ਵੀ ਇਸ ਪਰਿਵਾਰ ਦੀ ਜਿੰਨੀ ਹੋ ਸਕਦੀ ਆ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ।
ਹਾਂਜੀ।
ਕੀ ਮੈਟਰ ਜਿਹੜਾ ਐਕਸੀਡੈਂਟ ਹੋਇਆ ਹੈ?
ਇਹ ਜੀ ਸਵੇਰੇ ਸੱਤ ਕੁ ਵਜੇ ਦੇ ਤਕਰੀਬਨ ਸਾਨੂੰ ਫੋਨ ਆਇਆ ਸੀਗਾ ਵੀ ਬੱਸ ਦਾ ਐਕਸੀਡੈਂਟ ਹੋ ਗਿਆ ਤੇ ਅਸੀਂ ਤਕਰੀਬਨ ਮੌਕੇ 'ਤੇ ਪਹੁੰਚ ਚੁੱਕੇ ਸੀਗੇ। ਦੋ ਨੌਜਵਾਨ ਸੀਗੇ, ਇੱਕ ਸਤਾਈ ਸਾਲ ਦਾ, ਇੱਕ ਚਾਲੀ ਸਾਲ ਦਾ। ਉਹ ਬੂਟਾਂ ਵਾਲੀ ਫੈਕਟਰੀ ਦੇ ਵਿੱਚ ਕੰਮ ਕਰਦੇ ਸੀ ਤੇ ਜਦੋਂ ਸਾਨੂੰ ਪਤਾ ਲੱਗਾ, ਅਸੀਂ ਮੌਕੇ 'ਤੇ ਪਹੁੰਚ ਗਏ ਆ ਤੇ ਉਹ ਬੱਸ ਦੇ ਵਿੱਚ ਅਚਾਨਕ ਵੱਜਿਆ। ਮੀਂਹ ਪੈ ਰਿਹਾ ਸੀ ਤੇ ਉਹਦੇ ਵਿੱਚ ਵੱਜਣ ਸਾਰ ਹੀ ਮੌਕੇ 'ਤੇ ਮੌਤ ਹੋ ਗਈ।
ਇਹ ਬੱਸ ਕਿਹੜੀ ਸੀ?
ਬੱਸ ਜੀ ਰਿਮਟ ਯੂਨੀਵਰਸਿਟੀ ਵਾਲਿਆਂ ਦੀ ਸੀਗੀ ਤੇ ਉਹ ਵੂਮੈਨ ਵਾਲੀ ਸੀ ਸ਼ਾਇਦ।
ਤੇ ਜਿਹੜਾ Driver ਸੀਗਾ ਬੱਸ
ਉਹ ਭੱਜ ਗਿਆ ਸੀਗਾ ਜੀ ਮੌਕੇ।
ਤੇ ਹੁਣ ਬੱਸ ਨੂੰ ਬੱਸ ਵਿੱਚ
ਬੱਸ ਨੂੰ ਕਬਜ਼ੇ 'ਚ ਲੈ ਲਿਆ ਜੀ, ਥਾਣੇ ਵਿੱਚ ਲੈ ਲਿਆ।
ਤੇ ਦੋ ਜਣੇ ਸੀ ਉੱਪਰ?
ਇਹ ਦੋ ਜਾਣੇ ਸੀਗੇ ਜੀ, ਇਹ ਆਪਣਾ ਕੰਮ ਤੇ ਜਾ ਰਹੇ ਸੀਗੇ ਬੂਟਾਂ ਵਾਲੀ ਫੈਕਟਰੀ ਦੇ ਵਿੱਚ। ਹਾਂ, ਪੋਸਟਮਾਰਟਮ ਦੀ ਚੱਲ ਰਹੀ ਹੈ ਜੀ ਤੇ ਬਾਕੀ ਜੋ ਡਾਕਟਰ ਕਹਿਣਗੇ ਉਹ ਦੇਖਦੇ ਹਾਂ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਹੈ?
ਦੇਖੋ ਜੀ, ਬਾਕੀ ਤਾਂ ਕਾਰਵਾਈ ਤਾਂ ਹੁਣ ਅਫਸਰਾਂ ਦੇ ਸਿਰ ਤੇ ਆ, ਜਿਵੇਂ ਵੀ ਹੋਊਗੀ ਉਹ ਫਿਰ ਦੱਸ ਦਿੱਤੀ ਜਾਏਗੀ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Khanna ਦੇ ਮਲੌਦ ਨੇੜੇ ਭਿਆਨਕ ਸੜਕ ਹਾਦਸਾ ਹੋਣ ਦਾ ਸਮਾਚਾਰ ਹੈ। ਇਸ ਹਾਦਸੇ ਵਿੱਚ ਦੋ ਨੌਜਵਾਨਾਂ ਦੀ ਮੌਕੇ ਉੱਤੇ ਹੀ ਮੌਤ ਹੋ ਗਈ। ਬੱਸ ਅਤੇ ਮੋਟਰਸਾਈਕਲ ਵਿਚਕਾਰ ਇਹ ਹਾਦਸਾ ਹੋਇਆ। ਮੋਟਰਸਾਈਕਲ ਸਵਾਰ ਦੋਵੇਂ ਨੌਜਵਾਨਾਂ ਦੀ ਮੌਕੇ ਉੱਤੇ ਹੀ ਮੌਤ ਹੋ ਗਈ, ਜਦਕਿ ਬੱਸ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਦੱਸ ਦਈਏ ਕਿ ਇਹ ਹਾਦਸਾ Khanna ਨੇੜਲੇ ਮਲੌਦ ਵਿੱਚ ਵਾਪਰਿਆ। ਰਿਮਟ ਯੂਨੀਵਰਸਿਟੀ ਦੀ ਬੱਸ ਨੇ ਦੋ ਬਾਈਕ ਸਵਾਰਾਂ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਦੋਵੇਂ ਨੌਜਵਾਨਾਂ ਦੀ ਮੌਕੇ ਉੱਤੇ ਹੀ ਮੌਤ ਹੋ ਗਈ। ਹਾਦਸੇ ਤੋਂ ਬਾਅਦ ਬ- ਬੱਸ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਬੱਸ ਵਿੱਚ ਪੈਂਤੀ ਚਾਲੀ ਵਿਦਿਆਰਥੀ ਵੀ ਮੌ- ਮੌਜੂਦ ਸਨ। ਦੱਸਿਆ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰ ਬੱਸ ਦੇ ਕਾਰਨ ਇਹ ਹਾਦਸਾ ਵਾਪਰਿਆ। ਸਤਾਈ ਅਤੇ ਇਕੱਤੀ ਸਾਲਾਂ ਦੇ ਨੌਜਵਾਨ ਮਲੌਦ ਦੇ ਰਹਿਣ ਵਾਲੇ ਨੇ ਅਤੇ ਮੋਟਰਸਾਈਕਲ ਉੱਤੇ ਘਰੋਂ ਕੰਮ ਵਾਸਤੇ ਜਾ ਰਹੇ ਸਨ ਤੇ ਰਸਤੇ ਵਿੱਚ ਬੱਸ ਦੇ ਨਾਲ ਇਹਨਾਂ ਦੀ ਟੱਕਰ ਹੋ ਗਈ ਤੇ ਮੌਕੇ ਤੇ ਹੀ ਦੋਵਾਂ ਨੇ ਦਮ ਤੋੜ ਦਿੱਤਾ। ਮ੍ਰਿਤਕਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਇਹ ਹਾਦਸਾ ਬੱਸ ਡਰਾਈਵਰ ਦੀ ਲਾਪਰਵਾਹੀ ਦੇ ਕਾਰਨ ਵਾਪਰਿਆ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਹੁਣ ਇਹਨਾਂ ਗਰੀਬ ਪਰਿਵਾਰਾਂ ਨੂੰ ਬਣਦੀ ਮਦਦ ਦਿਵਾਈ ਜਾਵੇ। ਉੱਥੇ ਹੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦੋਵਾਂ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ ਤੇ ਹੁਣ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਦੀਪਕ ਗੋਇਲ ਹੈ ਜੀ, ਮੈਂ ਮਲੌਦ ਤੋਂ ਕਾਉਂਸਲਰ ਹਾਂ।
ਲੇਕਿਨ ਜੀ, ਜਿਹੜੀ ਡੈਥ ਹੋਈ ਹੈ, ਕਿੱਦਾਂ ਹੋਈ ਹੈ?
ਮਾਰਨਿੰਗ 'ਚ ਐਕਸੀਡੈਂਟ ਹੋਇਆ ਜੀ, ਉਹਨਾਂ ਦੇ ਕੰਮ ਤੇ ਚੱਲੇ ਸੀਗੇ ਬੂਟਾਂ ਵਾਲੀ ਫੈਕਟਰੀ 'ਚ, ਮਲੇਰਕੋਟਲੇ ਕੰਮ ਕਰਦੇ ਸੀਗੇ। ਉੱਥੇ ਰਸਤੇ 'ਚ ਜਾਂਦਿਆਂ ਦੀ ਇਹਨਾਂ ਦਾ ਐਕਸੀਡੈਂਟ ਹੋਇਆ, ਉਹਦੇ ਨਾਲ ਡੈਥ ਹੋਈ ਹੈ ਦੋਨੋਂ ਦੋਨਾਂ ਦੀ ਐਟ ਅ ਟਾਈਮ he death ਹੋ ਗਈ ਸੀਗੀ ਐਕਸੀਡੈਂਟ।
ਕਿੱਦਾਂ ਗਲਤੀ ਕਿਹਦੀ ਲੱਗਦੀ ਹੈ, ਕੀ ਕਰ
ਗਲਤੀ ਹੁਣ ਤਾਂ ਦੇਖੋ ਬਾਈ ਜੀ, ਨਾ ਤਾਂ ਉੱਥੇ ਕੈਮਰੇ ਨੇ ਨਾ ਕੁਛ ਹੋਰ, ਇਹ ਤਾਂ ਜਿਵੇਂ ਵੀ ਆ ਜੋ ਦੱਸ ਰਹੇ ਨੇ, ਬੱਸ ਤੇਜ਼ ਸੀਗੀ, ਮੀਂਹ ਪਿਆ ਹੋਇਆ ਸੀਗਾ, ਉਹਨੇ ਕੱਟ ਮਾਰਿਆ, ਇੱਕਦਮ ਸਿੱਧਾ ਵਿੱਚ ਵੱਜੇ।
ਉਹ ਤਾਂ ਦੱਸਿਆ ਜਾਂਦਾ ਵੀ ਕਿ ਡਰਾਈਵਰ ਵੀ ਫਰਾਰ ਹੋ ਗਿਆ, ਜੇ ਮੌਕੇ ਤੇ ਇਹਨੂੰ ਸੰਭਾਲਿਆ ਜਾਂਦਾ ਤਾਂ ਨਹੀਂ ਲੱਗਦਾ ਬੱਸ ਆਈ ਨੂੰ?
ਹਾਂ, ਜੇ ਐਟ ਅ ਟਾਈਮ ਆਪਾਂ ਸਾਂਭ ਵੀ ਲੈਂਦੇ, ਪਰ ਫਿਰ ਵੀ ਇੱਕ ਦੋ ਮਿੰਟ ਬਾਅਦ ਇਹਨਾਂ ਦੀ ਡੈਥ ਹੋ ਗਈ ਸੀ, ਐਟ ਟਾਈਮ ਉੱਥੇ ਹੀ ਹੋ ਗਈ ਸੀ ਡੈਥ।
ਤੇ ਵੈਸੇ ਡਰਾਈਵਰ ਦਾ ਫਰਜ਼ ਨਹੀਂ ਬਣਦਾ ਸੀ ਜਿਹੜਾ
ਬਿਲਕੁਲ ਬਣਦਾ ਸੀਗਾ ਜੀ, ਰਿਮਟ ਵਾਲਿਆਂ ਦੀ ਬੱਸ ਸੀਗੀ, ਡਰਾਈਵਰ ਇੱਕ ਮਿੰਟ ਉੱਥੇ ਖੜਾ ਨਹੀਂ, ਐਕਸੀਡੈਂਟ ਤੋਂ ਬਾਅਦ ਨਾਲ ਦੀ ਨਾਲ ਉੱਥੋਂ ਭੱਜ ਗਿਆ।
ਬੱਸ ਦੇ ਸਵਾਰ ਸੀ?
ਬੱਸ ਦੇ ਵਿੱਚ ਬੱਚੇ ਸਵਾਰ ਸੀਗੇ ਜੀ, ਨੀਅਰ ਅਬਾਊਟ ਪੈਂਤੀ ਚਾਲੀ ਬੱਚੇ ਸਵਾਰ ਸੀਗੇ ਜੀ ਬੱਸ 'ਚ। ਹਾਂਜੀ, ਇਹ ਬਾਈਕ ਤੇ ਸੀਗੇ ਜੀ। ਹਾਂਜੀ, ਮੰਗ ਆਈ ਕਰਦੇ ਆ, ਸਾਡੇ ਮਲੌਦ ਐਸ ਐਚ ਓ ਸਾਹਿਬ ਨੇ ਚਰਨਜੀਤ ਜੀ, ਉਹਨਾਂ ਨੇ ਪੂਰਾ ਭਰੋਸਾ ਦਵਾਇਆ ਸਾਨੂੰ ਵੀ ਅਸੀਂ ਇਹਨਾਂ ਦੀ ਜੋ ਬੱਚਿਆਂ ਦੀ ਡੈਥ ਹੋਈ ਆ, ਬਹੁਤ ਇਹਨਾਂ ਦੀ ਪੂਰੀ ਹੈਲਪ ਕਰਾਂਗੇ।
ਕਿਆ ਨਾਮ ਹੈ ਤੁਹਾਡਾ?
ਮਨਦੀਪ ਸਿੰਘ ਹੈ ਜੀ।
ਕੀ ਮੈਟਰ ਹੈ ਜਿਹੜਾ ਐਕਸੀਡੈਂਟ ਹੋਇਆ?
ਸਰ, ਮੈਂ ਪੈੜ ਕੰਮ ਕਰਦਾ, ਆਪਣੇ ਕੋਲ ਫੋਨ ਹੀ ਆਇਆ ਵੀ ਐਕਸੀਡੈਂਟ ਹੋ ਗਿਆ, ਆ ਜਾਓ। ਆ ਕੇ ਸਰ ਮੈਨੂੰ ਸਿੱਧੇ ਹਸਪਤਾਲ 'ਚ ਮਿਲੇ ਨੇ ਸਿਵਲ 'ਚ।
ਕੀ ਲੱਗਦੀ ਸੀ ਕਿੰਨੀ ਦੱਸੋ?
ਇਹ ਬੂਟਾਂ ਵਾਲੀ ਫੈਕਟਰੀ ਲੱਗੇ ਸੀ।
ਤੁਹਾਡੇ ਕੀ ਲੱਗਦੇ?
ਮੇਰੇ ਜੀਜਾ ਜੀ ਲੱਗਦੇ ਸੀ।
ਤੇ ਦੋਨੋਂ ਇਕੱਠੇ ਜਾ ਰਹੇ ਸੀ?
ਹਾਂਜੀ, ਦੋਨੋਂ ਇਕੱਠੇ ਜਾ ਰਹੇ ਸੀ।
ਤੇ ਹੁਣ ਐਕਸੀਡੈਂਟ ਹੋਇਆ ਕਿੱਦਾਂ, ਪਤਾ ਲੱਗਿਆ?
ਸਰ, ਹਾਲੇ ਕੁਛ ਨਹੀਂ ਪਤਾ ਲੱਗਿਆ ਕਿਉਂਕਿ ਔਨ the spot ਮੈਂ ਸਿਰਫ ਹਸਪੀਟਲ ਪਹੁੰਚਿਆ। ਨਹੀਂ ਸਰ, ਹਾਲੇ ਕੋਈ ਕਾਰਨ ਨਹੀਂ ਪਤਾ ਲੱਗਿਆ। ਇਹ ਮੋਟਰਸਾਈਕਲ 'ਤੇ ਸੀ।
ਤੇ ਹੁਣ ਪਿੱਛੇ ਫੈਮਿਲੀ ਚ ਕੌਣ ਸੀ?
ਇੱਕ ਬੱਚੀ ਹੈ ਜੀ, ਬੇਟੀ ਹੈ ਪੰਦਰਾਂ ਸਾਲ ਦੀ ਅਤੇ ਇੱਕ ਬੇਟਾ ਗਿਆਰਾਂ ਸਾਲ ਦਾ, ਅਤੇ ਹੋਰ ਫੈਮਿਲੀ ਵਿੱਚ ਕੋਈ ਨਹੀਂ ਹੈਗਾ।
ਕਮਾਉਣ ਵਾਲਾ ਕੌਣ ਘਰ 'ਚ?
ਕੋਈ ਵੀ ਨਹੀਂ ਰਿਹਾ ਜੀ ਹੁਣ, ਇਹ ਇਕੱਲਾ ਹੀ ਸੀਗਾ ਜੀ।
ਤੇ ਜਿੱਦਾਂ ਹੁਣ ਡਰਾਈਵਰ ਉੱਤੇ ਐਕਸੀਡੈਂਟ ਕਰਕੇ ਆਪ ਭੱਜ ਗਿਆ, ਤੇ ਜੇ ਉਹਨੂੰ ਚੱਕ ਕੇ ਹਸਪੀਟਲ ਤੱਕ ਲੈ ਕੇ ਜਾਂਦੇ ਨੇ, ਬਚਣ ਦੇ ਚਾਂਸਸ?
ਹਾਂਜੀ। ਹੋਣੇ ਚਾਹੀਦੇ ਨੇ, ਵੱਧ ਸਕਦੇ ਸੀ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਜੀ, ਦੇਖੋ ਗਰੀਬ ਨੇ ਬਿਲਕੁਲ ਹੀ, ਹੈ ਨਾ, ਉਹਨਾਂ ਦੇ ਬਾਰੇ ਸੋਚਿਆ ਜਾਵੇ ਸਰ, ਜਿੰਨਾ ਹੋ ਸਕੇ ਵੱਧ ਤੋਂ ਵੱਧ ਮਦਦ ਕਰੀ ਜਾਵੇ। ਹੱਥ ਜੋੜ ਕੇ ਬੇਨਤੀ ਓ ਕਰਦੇ ਹਾਂ ਅਸੀਂ, ਕੋਈ ਉਹ ਨਹੀਂ ਕਹਿੰਦੇ ਕਿ ਉਹਨਾਂ ਨੂੰ ਵੀ ਹਾਂ ਅਸੀਂ ਜਾਂ ਬਰਾਬਰ ਕਰ ਰਹੇ ਹਾਂ। ਬੇਨਤੀ ਹੈ ਵੀ ਇਹਨਾਂ ਦੀ ਬਾਂਹ ਫੜੀ ਜਾਵੇ ਬਸ।
ਸੁਰਿੰਦਰਪਾਲ ਸਿੰਘ।
ਕੀ ਮੈਟਰ ਹੈ ਜਿਹੜਾ ਐਕਸੀਡੈਂਟ ਹੋਇਆ?
ਇਹ ਅੱਜ ਸਵੇਰੇ ਆਪਣੀ ਜੋਬ 'ਤੇ ਜਾ ਰਹੇ ਸੀਗੇ, ਮਲੇਰਕੋਟਲੇ ਬੂਟਾਂ ਵਾਲੀ ਫੈਕਟਰੀ ਦੇ ਵਿੱਚ ਜੋਬ ਕਰਦੇ ਨੇ ਦੋਨੋਂ ਬੱਚੇ, ਅਤੇ ਇਹ ਸੁਬਾਹ ਜਾਣ ਉੱਧਰੋਂ ਰਿਮਟ ਦੀ ਬੱਸ ਆਈ ਅਤੇ ਅਚਾਨਕ ਮੀਂਹ ਪੈਂਦਾ ਸੀ, ਤੇਜ਼ ਸੀਗੇ, ਉਹਦੇ ਕੁਦਰਤੀ ਜੋ ਹੋਣਾ ਹੁੰਦਾ, ਭਾਣਾ ਵਰਤਣਾ ਹੁੰਦਾ ਵਰਤਿਆ, ਅਚਾਨਕ ਟੱਕਰ ਲੱਗੀ ਅਤੇ ਮੌਕੇ 'ਤੇ ਹੀ ਦੋਨੋਂ ਬੱਚਿਆਂ ਦੀ ਸਾਸ ਡੈੱਡ ਹੋ ਗਈ।
ਕਿੰਨੀ ਕਿੰਨੀ ਉਮਰ ਸੀ ਉਹਨਾਂ ਦੀ?
ਤਕਰੀਬਨ ਇੱਕ ਤੀਹ ਕੁ ਤੀਹ ਕੁ ਦੇ ਸਾਲ ਅਤੇ ਇੱਕ ਦੀ ਮੈਨੂੰ ਲੱਗਦਾ ਚਾਲੀ ਚੁਲੀ ਦੇ ਏੜ ਗੇੜ ਬਸ।
ਇੱਕ ਦੇ ਤੀਹ ਕੁ ਸਾਲ ਸੀਗੇ ਜੀ।
ਕਿੱਥੇ ਕੰਮ ਕਰਦੇ ਸੀ?
ਇਹ ਮਲੇਰਕੋਟਲੇ ਫੈਕਟਰੀ 'ਚ ਲੱਗੇ, ਬੂਟਾਂ ਵਾਲੀ ਫੈਕਟਰੀ।
ਬੂਟਾਂ ਵਾਲੀ ਫੈਕਟਰੀ,
ਅੱਛਾ, ਵੈਸੇ ਕੰਮ ਤੇ ਜਾ ਰਹੇ ਸੀ?
ਜਾ ਰਹੇ ਸੀ, ਜਾ ਰਹੇ ਸੀ ਜੀ। ਬੱਸ ਨਾਲ ਵੀਰੇ, ਰਿਮਟ ਯੂਨੀਵਰਸਿਟੀ ਬੱਸ ਜੀ।
ਰਿਮਟ ਵਾਲੀ ਬੱਸ ਸੀ,
ਤੇ ਡਰਾਈਵਰ ਮੌਕੇ ਤੇ ਉੱਤੇ ਕੋਈ ਨਹੀਂ?
ਫਰਾਰ ਹੋ ਗਏ।
ਫਰਾਰ ਹੋ ਗਿਆ ਸੀ।
ਕਿੱਦਾਂ ਉਹਨਾਂ ਨੂੰ ਫਿਰ ਸੰਭਾਲਿਆ, ਕਿਵੇਂ ਕਿਸੇ ਨੂੰ?
ਹੁਣ ਮੋਰਨਿੰਗ ਟਾਈਮ ਤਾਂ ਜੋ ਪਹਿਲਾਂ ਇੱਧਰਲੀ ਪੁਲਿਸ ਦੀ ਜੋ ਕਾਰਵਾਈ ਆ, ਉਹ ਆਏ ਸੀਗੇ ਮੌਕੇ 'ਤੇ, ਇੱਥੇ ਵੀ ਆਏ ਨੇ ਉਹ, ਇੱਧਰ ਵੀ ਘਰ ਵੀ ਆਏ ਨੇ, ਕਹਿੰਦੇ ਨੇ ਜਿਵੇਂ ਤੁਸੀਂ ਕਹੋਗੇ ਸਾਡਾ ਉਹਨਾਂ ਦਾ ਸਹਿਯੋਗ ਨਾਲ ਰਹੂਗਾ।
ਤੁਹਾਨੂੰ ਫੈਮਿਲੀ 'ਚ ਕੌਣ ਹੈ ਪਿੱਛੇ ਉਹਨਾਂ ਦਾ ਜਿਹਨਾਂ ਦੀ
ਇੱਕ ਦੇ ਮੈਨੂੰ ਬੀਵੀ ਨੇ ਇਹਨਾਂ ਦੇ, ਇੱਕ ਰੋੜੀਆਂ ਵਾਲੇ ਮੁੰਡੇ ਦੇ ਫਾਦਰ ਸਾਹਿਬ ਨੇ, ਮਦਰ ਦੀ ਡੈਥ ਹੋਈ ਹੋਈ ਆ, ਅਤੇ ਦੂਜੇ ਬੱ ਮੈਨੂੰ ਲੱਗਦਾ ਉਹਦੇ ਤਾਂ ਬੱਚਾ ਵੀ ਹੋਣ ਵਾਲਾ ਸੀਗਾ, ਅਤੇ ਬਾਕੀ ਹੋਰ ਤਾਂ ਫੈਮਿਲੀ ਦੇ ਵਿੱਚ ਕੋਈ ਨਹੀਂ।
ਮੰਗ ਕਰਦੇ ਹਾਂ, ਪਰਿਵਾਰ ਗਰੀਬ ਪਰਿਵਾਰ ਆ, ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕੀਤੀ ਜਾਵੇ। ਸਾਡੀ ਤਾਂ ਇਹੀ ਮੰਗ ਆ। ਬਾਕੀ ਪ੍ਰਧਾਨ ਸਾਹਿਬ ਖੜ੍ਹੇ ਨੇ, ਅਸੀਂ ਇਹਨਾਂ ਨੂੰ ਵੀ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਭਾਈ ਸਹਿਯੋਗ ਦਿਓ। ਬਾਕੀ ਸਾਰੇ ਉਹਦੇ ਭਰਾ, ਦੋਸਤ, ਮਿੱਤਰ ਜੋ ਵੀ ਆ ਸਾਰੇ, ਉਹੀ ਆਪਦੇ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਉਹ ਮਦਦ ਕਰ ਰਹੇ ਨੇ। ਹੁਣ ਜਦੋਂ ਹੋ ਚੁੱਕਿਆ ਤਾਂ ਅਸੀਂ ਸਕੂਲ ਯੂਨੀਵਰਸਿਟੀ ਵਾਲਿਆਂ ਨੂੰ ਵੀ ਇਹੀ ਮੰਗ ਕਰਦੇ ਹਾਂ ਵੀ ਹੱਥ ਬੰਨ੍ਹ ਕੇ ਬੇਨਤੀ ਹੋਈ ਆ ਵੀ ਇਸ ਪਰਿਵਾਰ ਦੀ ਜਿੰਨੀ ਹੋ ਸਕਦੀ ਆ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ।
ਹਾਂਜੀ ਜੀ, ਕੀ ਮੈਟਰ ਜਿਹੜਾ ਐਕਸੀਡੈਂਟ ਹੋਇਆ ਦਾ?
ਇਹ ਜੀ ਸਵੇਰੇ ਸੱਤ ਕੁ ਵਜੇ ਦੇ ਤਕਰੀਬਨ ਸਾਨੂੰ ਫੋਨ ਆਇਆ ਸੀਗਾ ਵੀ ਬੱਸ ਦਾ ਐਕਸੀਡੈਂਟ ਹੋ ਗਿਆ ਤੇ ਅਸੀਂ ਤਕਰੀਬਨ ਮੌਕੇ 'ਤੇ ਪਹੁੰਚ ਚੁੱਕੇ ਸੀਗੇ। ਦੋ ਨੌਜਵਾਨ ਸੀਗੇ, ਇੱਕ ਸਤਾਈ ਸਾਲ ਦਾ, ਇੱਕ ਚਾਲੀ ਸਾਲ ਦਾ। ਉਹ ਬੂਟਾਂ ਵਾਲੀ ਫੈਕਟਰੀ ਦੇ ਵਿੱਚ ਕੰਮ ਕਰਦੇ ਸੀ ਤੇ ਜਦੋਂ ਸਾਨੂੰ ਪਤਾ ਲੱਗਾ ਅਸੀਂ ਮੌਕੇ 'ਤੇ ਪਹੁੰਚ ਗਏ ਆ ਤੇ ਉਹ ਬੱਸ ਦੇ ਵਿੱਚ ਅਚਾਨਕ ਵੱਜਿਆ, ਮੀਂਹ ਪੈ ਰਿਹਾ ਸੀ ਤੇ ਉਹਦੇ ਵਿੱਚ ਵੱਜਣ ਸਾਰ ਹੀ ਮੌਕੇ 'ਤੇ ਮੌਤ ਹੋ ਗਈ।
ਇਹ ਬੱਸ ਕਿਹੜੀ ਸੀ?
ਬੱਸ ਜੀ ਰਿਮਟ ਯੂਨੀਵਰਸਿਟੀ ਵਾਲਿਆਂ ਦੀ ਸੀਗੀ ਤੇ ਉਹ ਵੂਮੈਨ ਵਾਲੀ ਸੀ ਸ਼ਾਇਦ।
ਤੇ ਜਿਹੜਾ Driver ਸੀਗਾ ਬੱਸ
ਉਹ ਭੱਜ ਗਿਆ ਸੀਗਾ ਜੀ ਮੌਕੇ।
ਤੇ ਹੁਣ ਬੱਸ ਨੂੰ ਕਾਬੂ 'ਚ
ਬੱਸ ਨੂੰ ਕਬਜ਼ੇ 'ਚ ਲੈ ਲਿਆ, ਥਾਣੇ ਵਿੱਚ ਲੈ ਲਿਆ।
ਤੇ ਦੋ ਜਣੇ ਸੀ?
ਇਹ ਦੋ ਜਾਣੇ ਸੀਗੇ ਜੀ, ਇਹ ਆਪਣਾ ਕੰਮ ਤੇ ਜਾ ਰਹੇ ਸੀਗੇ ਬੂਟਾਂ ਵਾਲੀ ਫੈਕਟਰੀ ਦੇ ਵਿੱਚ। ਹਾਂ, ਪੋਸਟਮਾਰਟਮ ਦੀ ਚੱਲ ਰਹੀ ਹੈ ਜੀ ਤੇ ਬਾਕੀ ਜੋ ਡਾਕਟਰ ਕਹਿਣਗੇ ਉਹ ਦੇਖਦੇ ਹਾਂ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਹੈ?
ਦੇਖੋ ਜੀ, ਬਾਕੀ ਤਾਂ ਕਾਰਵਾਈ ਤਾਂ ਹੁਣ ਅਫਸਰਾਂ ਦੇ ਸਿਰ ਤੇ ਆ, ਜਿਵੇਂ ਵੀ ਹੋਊਗੀ ਉਹ ਫਿਰ ਦੱਸ ਦਿੱਤੀ ਜਾਏਗੀ।